ਧੰਨ Baba Shri Chand Ji. ਇਨਸਾਨੀ ਦਿਲ ਵਿੱਚ ਪਰਮਾਤਮਾ ਰੂਪੀ ਜੋਤ ਜਗਦੀ ਹੈ। ਉਸ ਉੱਤੇ ਇਨਸਾਨ ਦਾ ਜੋ ਦਿਮਾਗ ਹੈ, ਉਸ ਉੱਤੇ ਸ਼ੀਸ਼ੇ ਦੇ ਬਰਤਨ ਦੀ ਤਰ੍ਹਾਂ ਕੰਮ ਕਰਦਾ ਹੈ। ਜੋ ਦਿਲ ਦੇ ਉੱਤੇ ਮੂਧਾ ਮਾਰਿਆ ਹੋਇਆ ਹੈ, ਉਸ ਉੱਤੇ ਵਿਚਾਰਾਂ ਦੀ ਧੂਲ ਜੰਮੀ ਹੋਈ ਹੈ, ਜੋ ਉਸ ਦੇ ਪ੍ਰਕਾਸ਼ ਨੂੰ ਬਾਹਰ ਦਿਖਾਈ ਦੇਣ ਨਹੀਂ ਦਿੰਦੀ। ਪਰਮਾਤਮਾ ਅਜਿਹੀ ਜੋਤ ਹੈ ਜੋ ਹਰ ਇੱਕ ਦੇ ਦਿਲ ਵਿੱਚ ਜਗਦੀ ਹੈ, ਪਰ ਉਸ ਨੂੰ ਕੋਈ ਦੇਖਣਾ ਹੀ ਨਹੀਂ ਚਾਹੁੰਦਾ। ਇਨਸਾਨ ਦਾ ਜੀਵਨ ਬਹੁਤ ਉੱਚੇ ਪਹਾੜ ਦੀ ਤਰ੍ਹਾਂ ਹੈ, ਜਿਸ ਦੇ ਵਿਚਕਾਰ ਵਿਚਾਰ ਰੂਪੀ ਬੱਦਲ ਛਾਏ ਹੋਏ ਹਨ। ਉਹ ਬੱਦਲ ਵਿਚਾਰਾਂ ਦੇ ਰੂਪ ਵਿੱਚ ਬਰਸਦੇ ਹਨ। ਧਰਤੀ ਦੇ ਉੱਪਰ ਜੋ ਨੀਵਾਂ ਪਹਾੜ ਹੈ, ਵਿਚਾਰਾਂ ਦੇ ਰੂਪ ਵਿੱਚ ਕਈ ਤਰ੍ਹਾਂ ਦੇ ਘਾਹ, ਦਰਖਤ, ਪੇੜ ਪੌਦੇ ਉੱਗਦੇ ਹਨ, ਜੋ ਇਨਸਾਨ ਦੇ ਵਿਚਾਰਾਂ ਨੂੰ ਪੇਸ਼ ਕਰਦੇ ਹਨ। ਜਦੋਂ ਇਨਸਾਨ ਥੋੜ੍ਹਾ ਉੱਪਰ ਪਹਾੜ 'ਤੇ ਜਾਂਦਾ ਹੈ, ਜੀਵਨ ਦੇ ਥੋੜ੍ਹਾ ਉੱਪਰ ਜਾਂਦਾ ਹੈ, ਤਾਂ ਉਸ ਉੱਤੇ ਪਹਾੜ ਉੱਪਰ ਬਰਫ਼ ਪਈ ਹੁੰਦੀ ਹੈ, ਜੋ ਇਨਸਾਨ ਦੀ ਸਥਿਰਤਾ ਨੂੰ ਦਰਸਾਉਂਦੀ ਹੈ ਅਤੇ ਇੱਕ ਜਗ੍ਹਾ ਟਿਕੇ ਰਹਿਣ ਨੂੰ ਅਤੇ ਆਪਣੇ ਵਿਚਾਰਾਂ ਨੂੰ ਸੰਗਠਿਤ ਕਰਨ ਨੂੰ ਦਰਸਾਉਂਦੀ ਹੈ। ਫਿਰ ਜਦੋਂ ਇਨਸਾਨ ਆਪਣੀ ਉਮਰ ਦੇ ਹਿਸਾਬ ਨਾਲ ਉੱਚੇ ਹੋਰ ਉੱਪਰ ਪਹਾੜ ਤੋਂ ਪਹੁੰਚਦਾ ਹੈ, ਬੱਦਲ ਤਾਂ ਹੇਠਾਂ ਰਹਿ ਜਾਂਦੇ ਹਨ ਅਤੇ ਇਨਸਾਨ ਫਿਰ ਜਦੋਂ ਪਹਾੜ ਦੇ ਉੱਪਰਲੇ ਸਿਰੇ 'ਤੇ ਪਹੁੰਚਦਾ ਹੈ, ਉੱਪਰ ਨਾ ਕੋਈ ਬਰਫ਼ ਹੁੰਦੀ ਹੈ, ਨਾ ਕੋਈ ਦਰਖਤ, ਪੇੜ ਪੌਦੇ, ਉੱਤੇ ਸਿਰਫ ਰੇਗਿਸਤਾਨ ਹੁੰਦਾ ਹੈ ਅਤੇ ਰੇਤ ਦੀ ਤਰ੍ਹਾਂ ਹੀ ਹੁੰਦਾ ਹੈ ਪਹਾੜ, ਜਿੱਥੇ ਕੋਈ ਵੀ ਚੀਜ਼, ਕੋਈ ਵੀ ਜੀਵ ਜੰਤ ਨਹੀਂ ਹੁੰਦਾ ਅਤੇ ਕੋਈ ਵੀ ਘਾਹ ਫੂਸ ਨਹੀਂ ਹੁੰਦਾ। ਉੱਥੇ ਇਨਸਾਨ ਹੁਣ ਪੂਰੀ ਤਰ੍ਹਾਂ ਸਥਿਰ ਹੋ ਜਾਂਦਾ ਹੈ। ਉਮਰ ਦੇ ਲਾਸਟ 'ਤੇ ਆਣ ਕੇ ਇਨਸਾਨ ਦੇ ਦਿਮਾਗ ਦੇ ਵਿਚਾਰ ਸਥਿਰ ਹੋ ਜਾਂਦੇ ਹਨ, ਪਰ ਉਸ ਦੇ ਵਿਚਾਰ ਹੁਣ ਬੁੱਢੇ ਹੋ ਚੁੱਕੇ ਹੁੰਦੇ ਹਨ। ਆਪਣੇ ਜੀਵਨ ਕਾਲ ਵਿੱਚ ਜੋ ਉਸਨੇ ਪ੍ਰਾਪਤ ਕਰਨਾ ਸੀ, ਉਹ ਸਮਾਂ ਲੰਘ ਚੁੱਕਾ ਹੁੰਦਾ ਹੈ ਅਤੇ ਇਨਸਾਨ ਤਾਂ ਹੁਣ ਲਾਸਟ ਉੱਪਰ ਪਹਾੜ ਦੇ ਉੱਤੇ ਪਹੁੰਚ ਚੁੱਕਾ ਹੁੰਦਾ ਹੈ, ਜਿਸ ਦੇ ਅੱਗੇ ਹੁਣ ਜਾਣਾ ਮੁਸ਼ਕਲ ਹੈ ਅਤੇ ਇਨਸਾਨ ਨੂੰ ਉਸ ਸਮੇਂ ਭਗਤੀ ਕਰਨਾ ਵੀ ਬਹੁਤ ਮੁਸ਼ਕਲ ਹੈ, ਕਿਉਂਕਿ ਇਨਸਾਨ ਦੀ ਭਗਤੀ ਕਰਨ ਦੀ ਉਮਰ ਤਾਂ ਲੰਘ ਚੁੱਕੀ ਹੁੰਦੀ ਹੈ। ਜੇਕਰ ਇਨਸਾਨ ਸ਼ੁਰੂ ਤੋਂ ਹੀ ਪਰਮਾਤਮਾ ਦਾ ਨਾਮ ਜਪਦਾ, ਸਿਮਰਨ ਕਰਦਾ, ਤਾਂ ਹੁਣ ਉਸ ਨੇ ਕੀ ਕੁਝ ਪ੍ਰਾਪਤ ਕਰ ਲੈਣਾ ਸੀ, ਇਨਸਾਨ ਨੂੰ ਪਤਾ ਵੀ ਨਹੀਂ। ਇਨਸਾਨੀ ਮਨ ਤਾਂ ਪਰਮਾਤਮਾ ਦੇ ਨਾਮ ਦਾ ਭੁੱਖਾ ਹੈ, ਪਰ ਇਨਸਾਨ ਉਸ ਨੂੰ ਪਰਮਾਤਮਾ ਦਾ ਨਾਮ ਨਹੀਂ ਦਿੰਦੇ, ਚੁਗਲੀਆਂ ਦੀ ਖੁਰਾਕ ਦਿੰਦੇ ਹਨ, ਪਰ ਉਸ ਦੇ ਨਾਲ ਮਨ ਨਹੀਂ ਭਰਦਾ। ਪਰਮਾਤਮਾ ਦਾ ਨਾਮ ਹੀ ਇਨਸਾਨ ਦਾ ਮਨ ਭਰ ਸਕਦਾ ਹੈ ਅਤੇ ਜੀਵਨ ਵਿੱਚ ਸੰਤੁਸ਼ਟੀ ਪੈਦਾ ਕਰ ਸਕਦਾ ਹੈ। ਧੰਨ ਧੰਨ Baba Shri Chand Ji ਮਹਾਰਾਜ।